ਪਟਿਆਲੇ ਗੁਰਦੁਆਰੇ ਕਿੰਨੀਆਂ ਸ਼ਹਾਦਤਾਂ ਹੋਈਆਂ ਹਨਾ। ਉੱਥੇ ਜਦੋਂ ਦਸ ਜੂਨ ਨੂੰ ਗੁਰਦੁਆਰਾ ਸਾਹਿਬ ਖੋਲ੍ਹਿਆ ਗਿਆ ਸੰਗਤ ਦੇ ਦਰਸ਼ਨਾਂ ਲਈ, ਕਿੰਨੇ ਦਿਨ ਬੰਦ ਸਾਰਾ ਕੁਝ ਕਰਫਿਊ ਲਾਇਆ, ਦੁੱਖ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਉਹ ਜਿਹੜੇ ਨਿਸ਼ਾਨ ਸੀ ਗੋਲੀਆਂ ਦੇ ਉਹ ਫੌਜ ਨੇ ਸਾਰੇ ਮਿਟਾ ਕੇ ਕਿਤੇ ਕਲੀ ਕੀਤੀ, ਕਿਤੇ ਕੁਝ ਭਰਤਾ ਉਹਦੇ 'ਚ।
ਦੁੱਖ ਨਿਵਾਰਨ ਸਾਹਿਬ।
ਉਹ ਦਸ ਜੂਨ ਨੂੰ ਖੋਲ੍ਹਿਆ ਸੰਗਤ ਵੀ ਪਤਾ ਨਾ ਲੱਗੇ ਵੀ ਐਸ ਕਦਰ ਇੱਥੇ ਗੋਲੀਬਾਰੀ ਹੋਈ ਹੈ ਹਨਾ। ਤੇ ਉਹ ਹੁਣ ਸੰਗਤ ਦਾ ਤੁਸੀਂ ਦੇਖੋ ਹਨਾ, ਤੇ ਜਦੋਂ ਉਹ ਗੁਰਦੁਆਰੇ ਗਈ ਸੰਗਤ, ਜਿਹਨੂੰ ਕੋਈ ਚਾਕੂ ਮਿਲਿਆ, ਕੋਈ ਕਰਦ ਮਿਲੀ, ਕੋਈ ਹੋਰ ਤਿੱਖੀ ਚੀਜ਼ ਮਿਲ ਗਈ, ਜੋ ਹੱਥ 'ਚ ਆਇਆ ਉਹ ਖੁਰਚ ਤੇ ਉਹਨਾਂ ਨੇ ਸਾਰੇ, ਵੀ ਅਸੀਂ ਇਹ ਨਿਸ਼ਾਨ ਇੱਦਾਂ ਰੱਖਣੇ ਆ।
ਹੂੰ।
ਹਾਂ, ਫੇਰ ਉਹ ਦੁਬਾਰਾ ਕਰਫਿਊ ਲਾਉਣਾ ਪਿਆ ਉਹਨਾਂ ਨੂੰ, ਤੇ ਉਹ ਪੱਕੇ ਬੰਦ ਕਰਨ, ਮਤਲਬ ਪੱਕੇ ਮਿਟਾਣੇ ਪਏ ਨਿਸ਼ਾਨ ਉਹਨਾਂ ਨੂੰ। ਫੇਰ ਦੁਬਾਰਾ ਸੰਗਤ ਲਈ ਮਤਲਬ ਤੋਂ ਬਾਅਦ ਖੋਲ੍ਹਿਆ। ਹੁਣ ਜੇ ਆਪਾਂ ਦੇਖੀਏ ਤਾਂ ਉੱਥੇ ਸਿਰਫ ਇੱਕੋ ਹੀ ਨਿਸ਼ਾਨ ਮਿਲਦਾ, ਬਾਕੀ ਮਿਟਾ ਤੇ ਫੌਜ ਨੇ ਸਾਰੇ। ਉਹ ਜਦੋਂ ਆਪਾਂ ਗੁਰਦੁਆਰਿਓਂ ਥੱਲੇ ਸਰੋਵਰ ਨੂੰ ਉਤਰਦੇ ਹਾਂ ਤਾਂ ਇਸ ਹੱਥ ਹੀ ਉੱਥੇ ਪਾਣੀ ਪੀਣ ਦਾ ਪ੍ਰਬੰਧ ਹੈ, ਉਹ ਵਾਟਰ ਕੂਲਰ ਲਾਇਆ, ਉਹਦੇ ਉੱਪਰ ਖੰਡੇ ਬਣੇ ਆ। ਉਹ 'ਚੋਂ ਇੱਕ ਖੰਡੇ ਨੂੰ ਤੁਸੀਂ ਗੌਰ ਨਾਲ ਦੇਖੋ ਤਾਂ ਉੱਥੇ ਇੱਕੋ ਹੀ ਨਿਸ਼ਾਨ ਹਜੇ ਬਾਕੀ, ਬਾਕੀ ਸਾਰੇ ਮਿਟਾ ਤੇ ਫੌਜ ਨੇ।